ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫੱਗਣ ਮਹੀਨੇ ਸੁਖਮਨੀ ਸਾਹਿਬ ਦੀ ਇਸ ਅਸ਼ਟਪਦੀ ਦਾ ਪਾਠ ਕਰੋ, ਮੂੰਹੋਂ ਮੰਗੀਆਂ ਮੁਰਾਦਾਂ ਪਾਵੋਗੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ ਦਾ ਪਾਠ ਹੀ ਕਰਨ ਦੇ ਨਾਲ ਕਿਵੇਂ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਹੋ ਜਾਵੇਗਾ, ਸਾਨੂੰ ਸਾਰੇ ਹੀ ਸੁੱਖ ਮਿਲ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਆਪਣੀ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਕਿ ਰਾਤ ਨੂੰ ਸੌਣ ਤੋਂ ਪਹਿਲਾਂ ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਬਖਸ਼ੀ ਹੋਈ ਬਾਣੀ, ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ, ਉਹਦੇ ਵਿੱਚੋਂ ਇੱਕ ਅਸ਼ਟਪਦੀ ਦਾ ਪਾਠ ਕਰਕੇ ਸੋਇਆ ਕਰੋ। ਇਹ ਇੱਕ ਅਸ਼ਟਪਦੀ ਦਾ ਜਾਪ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ। ਸਾਡੇ ਉੱਤੇ ਵਾਹਿਗੁਰੂ ਅਕਾਲ ਪੁਰਖ ਜੀ ਦੀ ਬੇਅੰਤ ਕਿਰਪਾ ਹੋਣੀ ਸ਼ੁਰੂ ਹੋ ਜਾਵੇਗੀ। ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦਲਿੱਦਰ ਕਲੇਸ਼ ਮਿਟ ਜਾਣਗੇ। ਤਾਂ ਫਿਰ ਇਹ ਕਿਹੜੀ ਅਸ਼ਟਪਦੀ ਬਾਰੇ ਆਪਾਂ ਗੱਲ ਕਰ ਰਹੇ ਹਾਂ ਜੀ, ਤੇ ਰਾਤ ਵੇਲੇ ਇਸ ਬਾਣੀ ਦਾ ਪਾਠ ਕਰਨ ਲਈ ਕਿਉਂ ਕਿਹਾ ਜਾਂਦਾ ਹੈ, ਇਹ ਸਾਰੀ ਹੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਕਰਕੇ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਹੈ ਜੀ ਕਿ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਪੂਰੇ ਹੀ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਵੀਡੀਓ ਦੀ ਇੱਕ ਇੱਕ ਗੱਲ ਤੁਹਾਡੇ ਲਈ ਬੜੀ ਕੀਮਤੀ ਹੈ, ਆਪਣੇ ਕੰਮ ਆਉਣ ਵਾਲੀ ਹੈ। ਇਸ ਲਈ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਵੀ ਕਰ ਦੇਣਾ ਜੀ, ਤਾਂ ਕਿ ਹੋਰ ਵੀ ਭੈਣ ਭਰਾਵਾਂ ਦਾ ਭਲਾ ਹੋ ਜਾਵੇ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਮੇਰੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਇਹ ਬਾਣੀ, ਜਿਹੜੀ ਦੇ ਵਿੱਚ ਦੱਸਿਆ ਜਾਂਦਾ ਹੈ ਜੀ ਕਿ ਮੇਰੇ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕੀ ਸਮਝਾਇਆ ਹੈ। ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਗਰੰਟੀ ਦਿੱਤੀ ਹੈ, ਸਾਨੂੰ ਲਿਖ ਕੇ ਦਿੱਤਾ ਹੈ ਕਿ ਉਹ ਪਰਮ ਪਿਤਾ ਪਰਮਾਤਮਾ ਦੇ ਨਾਮ ਵਿੱਚ ਹੀ ਸੁੱਖ ਹਨ। ਤੇ ਜਿਹੜੇ ਭੈਣ ਭਰਾ ਅਕਸਰ ਹੀ ਆਖ ਦਿੰਦੇ ਹਨ, ਹਰ ਰੋਜ਼ ਪਾਠ ਕਰਨ ਦੇ ਨਾਲ ਕੀ ਹੁੰਦਾ ਕੀ ਹੈ, ਹਰ ਰੋਜ਼ ਵਾਹਿਗੁਰੂ ਕਹਿਣ ਦੇ ਨਾਲ ਕੀ ਹੋ ਜਾਂਦਾ ਹੈ, ਉਹ ਇਸ ਗੱਲ ਨੂੰ ਧਿਆਨ ਦੇ ਨਾਲ ਸਮਝ ਲੈਣਾ। ਉਹ ਸੁਖਮਨੀ ਸਾਹਿਬ ਜੀ ਦੀ ਪਹਿਲੀ ਅਸ਼ਟਪਦੀ ਦਾ ਜਾਪ ਵਾਰ-ਵਾਰ ਕਰੋ, ਸਹਿਜਤਾ ਦੇ ਨਾਲ ਕਰੋ, ਧਿਆਨ ਦੇ ਨਾਲ ਕਰੋ, ਤੁਹਾਨੂੰ ਇਕੱਲੀ ਇਕੱਲੀ ਗੱਲ ਸਮਝ ਵਿੱਚ ਆ ਜਾਵੇਗੀ। ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਕੀ ਹੁੰਦਾ ਹੈ? ਮੇਰੇ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਖੁਦ ਕਹਿ ਰਹੇ ਹਨ, ਕਹਿੰਦੇ ਪਰਮਾਤਮਾ ਦੇ ਨਾਮ ਵਿੱਚ ਸਾਰੇ ਸੁੱਖ ਹਨ। ਪਾਤਸ਼ਾਹ ਜੀ ਆਖਦੇ ਹਨ, ਪਰਮਪਿਤਾ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਜੀਵਨ ਦਾ ਸਭ ਤੋਂ ਉੱਤਮ ਕਰਮ ਹੈ, ਜਿਸ ਦੇ ਨਾਲ ਸਾਡੇ ਮਨ ਦੇ ਸਾਰੇ ਹੀ ਡਰ ਭੈ ਦੁੱਖ ਕਲੇਸ਼ ਮਿਟ ਜਾਂਦੇ ਹਨ। ਪਾਤਸ਼ਾਹ ਜੀ ਆਖਦੇ ਹਨ, ਨਾਮ ਦੇ ਨਾਲ ਰਿੱਧੀਆਂ ਸਿੱਧੀਆਂ ਮਨ ਦੀਆਂ ਸਮੁੱਚੀਆਂ ਸ਼ਕਤੀਆਂ ਨੂੰ ਇਕਾਗਰ ਕਰਨ ਦੀ ਜਾਂਚ ਆ ਜਾਂਦੀ ਹੈ। ਮਨੁੱਖ ਦੇ ਮਨ ਦੀਆਂ ਤ੍ਰਿਸ਼ਨਾਵਾਂ ਵਿੱਚ ਰੁੱਝ ਜਾਂਦੀਆਂ ਹਨ। ਮਨੁੱਖ ਦਾ ਮਨ ਪਰ ਉਪਕਾਰੀ ਹੋ ਜਾਂਦਾ ਹੈ। ਮਨੁੱਖ ਦੇ ਮਨ ਦੀ ਮੈਲ ਦੂਰ ਹੋ ਜਾਂਦੀ ਹੈ ਜਦੋਂ ਉਹ ਪਰਮਾਤਮਾ ਦਾ ਨਾਮ ਜਪਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਆਖਦੇ ਹਨ, ਪਰਮਪਿਤਾ ਪਰਮਾਤਮਾ ਦਾ ਨਾਮ ਜਪਣ ਦੇ ਨਾਲ ਚਿਹਰੇ ਤੇ ਰੱਬੀ ਨੂਰ ਤੇ ਹਿਰਦੇ ਵਿੱਚ ਅੰਮ੍ਰਿਤ ਵਰਗੀ ਮਿਠਾਸ ਆ ਜਾਂਦੀ ਹੈ। ਜਮਾਂ ਦਾ ਡਰ ਭੈ ਖਤਮ ਹੋ ਜਾਂਦਾ ਹੈ। ਜਿਹੜੇ ਮਨੁੱਖ ਨਾਮ ਜਪਦੇ ਹਨ, ਉਹ ਰੱਬ ਦੇ ਨੇੜੇ ਹੋ ਜਾਂਦੇ ਹਨ ਤੇ ਉਹਨਾਂ ਨੂੰ ਦਰਗਾਹ ਦੇ ਵਿੱਚ ਮਾਣ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਹਰ ਰੋਜ਼ ਉਹ ਪਰਮਪਿਤਾ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਪਰ ਨਾਲ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਵੀ ਸਮਝਾ ਦਿੱਤਾ ਹੈ ਕਿ ਨਾਮ ਉਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਦੇ ਨਾਲ ਮਿਲਦਾ ਹੈ ਜਾਂ ਫਿਰ ਸਾਧੂ ਸੰਤਾਂ ਦੇ ਸੰਗ ਦੇ ਨਾਲ ਮਿਲਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਾਣੀ ਦੇ ਰਾਹੀਂ ਸਾਨੂੰ ਅਸਲੀ ਸਾਧੂ ਭਗਤਾਂ ਪੰਡਤਾਂ ਦੀ ਪਹਿਚਾਣ ਕਰਨੀ ਸਿਖਾਈ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅਸਲੀ ਬ੍ਰਹਮ ਗਿਆਨੀ ਦੇ ਗੁਣ ਇਸ ਬਾਣੀ ਬਣੀ ਦੇ ਵਿੱਚ ਦੱਸੇ ਹਨ।
ਦੱਸਿਆ ਹੈ ਕਿ ਜੋ ਅਸਲ ਬ੍ਰਹਮ ਗਿਆਨੀ ਹੈ, ਉਹਦੀ ਸੰਗਤ ਕਰਨ ਦੇ ਨਾਲ ਇੱਕ ਆਮ ਇਨਸਾਨ ਵੀ ਬ੍ਰਹਮ ਗਿਆਨੀ ਬਣ ਸਕਦਾ ਹੈ। ਉਹ ਆਪ ਵੀ ਭਵ ਸਾਗਰ ਪਾਰ ਹੁੰਦੇ ਹਨ, ਜੋ ਹੋਰਾਂ ਨੂੰ ਵੀ ਤਾਰ ਦਿੰਦੇ ਹਨ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸੇ ਹੀ ਬਾਣੀ ਦੇ ਵਿੱਚ ਸਾਨੂੰ ਸਾਧੂ ਸੰਤਾਂ ਦੀ ਨਿੰਦਿਆ ਕਰਨ ਤੋਂ ਵਰਜਿਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਬਹੁਤ ਸ਼ਕਤੀ ਦੇ ਨਾਲ ਫਟਕਾਰ ਪਾਈ ਹੈ ਕਿ ਜੋ ਮਨੁੱਖ ਸਾਧੂ ਸੰਤ ਦੀ ਅਸਲ ਬ੍ਰਹਮ ਗਿਆਨ ਦੀ ਨਿੰਦਾ ਕਰਦੇ ਹਨ, ਉਹਨਾਂ ਦੀ ਮੱਤ ਮਲੀਨ ਹੋ ਜਾਂਦੀ ਹੈ। ਉਹਨਾਂ ਦੀ ਜ਼ਿੰਦਗੀ ਦੇ ਸਾਰੇ ਦੁੱਖ ਚਲੇ ਜਾਂਦੇ ਹਨ, ਸਾਰੇ ਸੁੱਖ ਚਲੇ ਜਾਂਦੇ ਹਨ। ਨਿੰਦਿਆ ਚੁਗਲੀ ਕਿਸੇ ਦੀ ਵੀ ਨਹੀਂ ਕਰਨੀ ਚਾਹੀਦੀ, ਪਰ ਜਿਹੜਾ ਬੰਦਾ ਸਾਧੂ ਸੰਤਾਂ ਦੀ ਨਿੰਦਿਆ ਕਰਦਾ ਹੈ ਨਾ, ਕਹਿੰਦੇ ਉਸ ਨੂੰ ਇਸ ਸੰਸਾਰ ਦੇ ਵਿੱਚ ਵੀ ਤੇ ਨਾਲ ਹੀ ਮਰਨ ਤੋਂ ਬਾਅਦ ਢੋਈ ਨਹੀਂ ਮਿਲਦੀ। ਕਹਿੰਦੇ ਉਹ ਜੂਨਾਂ ਵਿੱਚ ਭਟਕਦੇ ਰਹਿੰਦੇ ਹਨ। ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਸ ਬਾਣੀ ਦੇ ਰਾਹੀਂ ਸਾਨੂੰ ਬੜਾ ਵੱਡਾ ਗਿਆਨ ਦਿੱਤਾ ਹੈ। ਇਹ ਗਿਆਨ ਦਾ ਸਾਨੂੰ ਤਾਂ ਪਤਾ ਉਦੋਂ ਹੀ ਲੱਗੇਗਾ ਨਾ, ਜਦੋਂ ਅਸੀਂ ਹਰ ਰੋਜ਼-ਰੋਜ਼ ਇਸ ਬਾਣੀ ਦਾ ਜਾਪ ਕਰਾਂਗੇ। ਪਰ ਕਈ ਭੈਣ ਭਰਾ ਆਖ ਦਿੰਦੇ ਹਨ ਕਿ ਸਾਡੇ ਕੰਮਾਂ ਕਾਰਾਂ ਕਰਕੇ, ਜ਼ਿੰਦਗੀ ਦੇ ਰੁਝੇਵਿਆਂ ਕਰਕੇ ਸਾਨੂੰ ਪਾਠ ਕਰਨ ਦਾ ਸਮਾਂ ਨਹੀਂ ਮਿਲਦਾ। ਖਾਸ ਕਰਕੇ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਉਹ ਨਹੀਂ ਕਰ ਪਾਉਂਦੇ। ਕਹਿੰਦੇ ਕਿ ਸਾਡੇ ਤੋਂ ਇੱਕ ਘੰਟਾ ਡੇਢ ਘੰਟਾ ਨਹੀਂ ਕੱਢਿਆ ਜਾਂਦਾ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਬੜੇ ਸਹਿਜ ਦੇ ਪਿਆਰ ਦੇ ਨਾਲ ਸਮਝ ਸਮਝ ਕੇ ਪੜ੍ਹਦੇ ਹਾਂ, ਇੱਕ ਤੋਂ ਡੇਢ ਘੰਟੇ ਦਾ ਸਮਾਂ ਲੱਗ ਜਾਂਦਾ ਹੈ। ਕਾਹਲੀ ਪਾਠ ਕਰਨ ਵਾਲੇ ਤਾਂ ਅੱਧੇ ਘੰਟੇ ਵਿੱਚ ਵੀ ਕਰ ਲੈਂਦੇ ਹਨ, ਪਰ ਜਿਹੜੇ ਲੋਕ ਅਭਿਆਸੀ ਜੋ ਪਿਆਰ ਕਰਨ ਵਿੱਚ ਭਿੱਜੇ ਹੁੰਦੇ ਹਨ ਤੇ ਸਮਝ ਸਮਝ ਕੇ ਹੀ ਬਾਣੀ ਦਾ ਪਾਠ ਕਰਨਾ ਚਾਹੁੰਦੇ ਹਨ, ਉਹਨਾਂ ਨੂੰ ਫਿਰ ਸਮਾਂ ਜ਼ਿਆਦਾ ਲੱਗ ਜਾਂਦਾ ਹੈ। ਇਸ ਕਰਕੇ ਜੋ ਭੈਣ ਭਰਾ ਇੱਕ ਡੇਢ ਘੰਟਾ ਕੱਢ ਨਹੀਂ ਪਾਉਂਦੇ, ਉਹ ਫਿਰ ਪਾ ਹੀ ਨਹੀਂ ਸਕਦੇ। ਫਿਰ ਕਈ ਭੈਣ ਭਰਾ ਸਰੀਰਕ ਰੋਗ ਹੋਣ ਦੇ ਕਾਰਨ ਕਹਿੰਦੇ ਅਸੀਂ ਇੱਕ ਡੇਢ ਘੰਟਾ ਚੌਂਕੜਾ ਮਾਰ ਕੇ ਪਾਠ ਨਹੀਂ ਕਰ ਸਕਦੇ। ਇਸ ਕਰਕੇ ਕਹਿੰਦੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਨਹੀਂ ਕਰ ਪਾਉਂਦੇ। ਉਹਨਾਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ, ਭਾਈ ਪਾਠ ਕਰਨਾ ਨਹੀਂ ਛੱਡਣਾ। ਅੰਮ੍ਰਿਤ ਵੇਲਾ ਸੰਭਾਲਣ ਦੇ ਨਾਲ, ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦਾ ਪਾਠ ਕਰਨ ਦੇ ਨਾਲ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨਾ ਵੀ ਸਾਡੇ ਲਈ ਬੜਾ ਜ਼ਰੂਰੀ ਹੈ। ਇਸ ਪਾਠ ਨੂੰ ਤੁਸੀਂ ਭਾਗਾਂ ਦੇ ਵਿੱਚ ਵੰਡ ਕੇ ਵੀ ਕਰ ਸਕਦੇ ਹੋ। ਜੇ ਤੁਸੀਂ ਇਕੱਠਾ ਪਾਠ ਇੱਕੇ ਵਾਰ ਨਹੀਂ ਕਰ ਸਕਦੇ, ਬਾਰਾਂ ਅਸ਼ਟਪਦੀਆਂ ਦਾ ਪਾਠ ਸਵੇਰੇ ਕਰ ਲਓ ਤੇ ਬਾਰਾਂ ਅਸ਼ਟਪਦੀਆਂ ਦਾ ਪਾਠ ਤੁਸੀਂ ਰਾਤ ਵੇਲੇ ਕਰ ਸਕਦੇ ਹੋ। ਸੁਖਮਨੀ ਸਾਹਿਬ ਜੀ ਦੀ ਬਾਣੀ ਦੇ ਵਿੱਚ ਕੁੱਲ ਚੌਵੀ ਅਸ਼ਟਪਦੀਆਂ ਹਨ। ਜਿਵੇਂ ਚਾਹੋ ਉਵੇਂ ਹੀ ਕਰ ਸਕਦੇ ਹੋ। ਜੇ ਹਰ ਰੋਜ਼ ਇੱਕ ਪਾਠ ਕਰਨਾ ਚਾਹੁੰਦੇ ਹੋ ਤਾਂ ਇਸ ਦੀ ਦਿਨ ਵਿੱਚ ਤੁਸੀਂ ਦੋ ਵਾਰ ਦੋ ਭਾਗਾਂ ਵਿੱਚ ਕਰ ਸਕਦੇ ਹੋ। ਸਾਧ ਸੰਗਤ ਜੀ, ਆਪਣੇ ਸਮੇਂ ਦੇ ਹਿਸਾਬ ਦੇ ਨਾਲ, ਆਪਣੇ ਸਰੀਰ ਦੇ ਹਿਸਾਬ ਦੇ ਨਾਲ ਵੇਖ ਲਓ ਤੁਸੀਂ ਕਿੰਨਾ ਸਮਾਂ ਬੈਠ ਕੇ ਇਹ ਪਾਠ ਕਰ ਸਕਦੇ ਹੋ। ਇੱਕ ਅਸ਼ਟਪਦੀ ਦਾ ਜਾਪ ਤੁਸੀਂ ਕਿੰਨੇ ਸਮੇਂ ਵਿੱਚ ਕਰ ਸਕਦੇ ਹੋ। ਸੰਪੂਰਨ ਸੁਖਮਨੀ ਸਾਹਿਬ ਜੀ ਦੇ ਪਾਠ ਦਾ ਭੋਗ ਪਾ ਸਕਦੇ ਹੋ। ਸਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਮਨਾਹੀ ਨਹੀਂ ਹੈ। ਹਰ ਰੋਜ਼ ਰਾਤ ਨੂੰ ਸੌਣ ਵੇਲੇ ਕਰ ਲਓ। ਜਦੋਂ ਤੁਸੀਂ ਸਾਰੇ ਕੰਮ ਧੰਦੇ ਕਰਕੇ ਵਿਹਲੇ ਹੋ ਜਾਂਦੇ ਹੋ, ਸਾਰੀਆਂ ਜ਼ਿੰਮੇਵਾਰੀਆਂ ਭੁਗਤਾ ਲੈਂਦੇ ਹੋ, ਉਦੋਂ ਪੰਜ ਦਸ ਮਿੰਟ ਦਾ ਸਮਾਂ ਕੱਢ ਲਓ। ਇੱਕ ਅਸ਼ਟਪਦੀ ਦਾ ਜਾਪ ਬੜੇ ਪਿਆਰ ਦੇ ਨਾਲ ਜੇਕਰ ਕਰਾਂਗੇ, ਸਹਿਜ ਦੇ ਨਾਲ ਕਰਾਂਗੇ, ਪੰਜ ਮਿੰਟਾਂ ਦੇ ਵਿੱਚ, ਦਸ ਮਿੰਟਾਂ ਦੇ ਵਿੱਚ ਅਸੀਂ ਕਰ ਸਕਦੇ ਹਾਂ। ਤਾਂ ਹਰ ਰੋਜ਼ ਇੱਕ ਨਿਯਮ ਬਣਾ ਲਓ ਕਿ ਰਾਤ ਸੌਣ ਵੇਲੇ ਅਸੀਂ ਇੱਕ ਅਸ਼ਟਪਦੀ ਦਾ ਜਾਪ ਕਰਨਾ ਹੈ। ਜਿਵੇਂ ਜਿਵੇਂ ਆਪਾਂ ਪਾਠ ਕਰਾਂਗੇ, ਸੱਚ ਕਰਕੇ ਜਾਣਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹਾਸਲ ਹੋ ਜਾਵੇਗੀ। ਸਾਡੀ ਅਕਲ ਦੇ ਵਿੱਚ, ਸਾਡੇ ਗਿਆਨ ਦੇ ਵਿੱਚ ਵਾਧਾ ਹੋ ਜਾਵੇਗਾ। ਇਸ ਪਾਠ ਨੂੰ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਹੋ ਜਾਣਗੇ, ਗਿਆਨ ਵੀ ਵੱਧਦਾ ਹੈ, ਵਾਹਿਗੁਰੂ ਜੀ ਦੀ ਕਿਰਪਾ ਵੀ ਹੁੰਦੀ ਹੈ। ਹਰ ਰੋਜ਼ ਇਸ ਪਾਠ ਨੂੰ ਕਰਨ ਦਾ ਨਿਯਮ ਬਣਾਉਣਾ ਚਾਹੀਦਾ ਹੈ।
ਜਿਹੜੇ ਭੈਣ ਭਰਾ ਆਖ ਦਿੰਦੇ ਹਨ, ਹਰ ਰੋਜ਼ ਸਿਮਰਨ ਕਰਨ ਦਾ ਕੀ ਫਲ ਮਿਲਦਾ ਹੈ, ਹਰ ਰੋਜ਼ ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਕੀ ਹੁੰਦਾ ਹੈ, ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ, ਉਹ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਸੁਖਮਨੀ ਸਾਹਿਬ ਜੀ ਦੀ ਇੱਕ ਅਸ਼ਟਪਦੀ ਦਾ ਪਾਠ ਕਰਨਾ ਸ਼ੁਰੂ ਕਰ ਦਿਓ, ਉਹ ਵੀ ਪਹਿਲੀ ਅਸ਼ਟਪਦੀ ਦਾ। ਜੇਕਰ ਤੁਸੀਂ ਇਸ ਦਾ ਹੀ ਪਾਠ ਕਰੀ ਜਾਓ ਤੇ ਇੱਕ ਅਸ਼ਟਪਦੀ ਦਾ ਪਾਠ ਜੇਕਰ ਤੁਸੀਂ ਨਹੀਂ ਕਰ ਸਕਦੇ ਤਾਂ ਪਹਿਲੀ ਅਸ਼ਟਪਦੀ ਦੀਆਂ ਦੋ ਪੰਕਤੀਆਂ ਦਾ ਜਾਪ ਹੀ ਕਰ ਲਓ। ਉਹਨਾਂ ਨੂੰ ਵਾਰ-ਵਾਰ ਜਪੋ, ਉਹਨਾਂ ਨੂੰ ਸਮਝੋ ਗੁਰੂ ਸਾਹਿਬ ਜੀ ਨੇ ਕੀ ਕਿਹਾ ਹੈ। ਇਹਨਾਂ ਦੋ ਪੰਕਤੀਆਂ ਦੇ ਵਿੱਚ ਗੁਰੂ ਸਾਹਿਬ ਨੇ ਤਾਂ ਸਾਨੂੰ ਇਸ ਦੇ ਵਿੱਚ ਸਾਰੀ ਹੀ ਜ਼ਿੰਦਗੀ ਦੀ ਖੇਡ ਸਮਝਾ ਦਿੱਤੀ ਹੈ। ਪਹਿਲੀ ਅਸ਼ਟਪਦੀਆਂ ਦੀਆਂ ਪਹਿਲੀਆਂ ਦੋ ਪੰਕਤੀਆਂ ਵਿੱਚ ਹੀ ਸਾਨੂੰ ਗਰੰਟੀ ਦੇ ਦਿੱਤੀ ਹੈ। ਉਸ ਪਰਮਪਿਤਾ ਪਰਮਾਤਮਾ ਜੀ ਨੇ ਸਾਰੇ ਹੀ ਦੁੱਖਾਂ ਦਾ ਨਾਮ ਜਪ ਕੇ ਹੀ ਤੂੰ ਸੁਖੀ ਹੋ ਸਕਦਾ ਹੈ, ਇਹ ਬੰਦੇ ਨੂੰ ਕਿਹਾ ਹੈ। ਸੋ ਪਾਠ ਕਰਨਾ ਸ਼ੁਰੂ ਕਰੋ, ਮਨ ਦੇ ਸ਼ੰਕੇ ਆਪਣੇ ਆਪ ਦੂਰ ਹੋ ਜਾਣਗੇ, ਮਨ ਦੇ ਸਾਰੇ ਭਰਮ ਭੁਲੇਖੇ ਦੂਰ ਹੋ ਜਾਣਗੇ। ਫਿਰ ਕਿਸੇ ਤੋਂ ਵੀ ਕੁਝ ਵੀ ਪੁੱਛਣ ਦੀ ਲੋੜ ਨਹੀਂ ਪੈਣੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਇਕੱਲੀ ਇਕੱਲੀ ਗੱਲ ਆਪਣੇ ਆਪ ਸਮਝ ਦੇ ਵਿੱਚ ਆ ਜਾਵੇਗੀ। ਸਾਡੇ ਲਈ ਕੀ ਕੰਮ ਕਰਨੇ ਸਹੀ ਹਨ, ਕਿਹੜੇ ਕੰਮ ਕਰਨੇ ਸਾਡੇ ਲਈ ਗਲਤ ਹਨ, ਅਸੀਂ ਨਾਮ ਕਿਵੇਂ ਜਪਣਾ ਹੈ, ਕਿਹੜੇ ਲੋਕਾਂ ਦੀ ਅਸੀਂ ਸੰਗਤ ਕਰਨੀ ਹੈ, ਕਿਹਨਾਂ ਤੋਂ ਦੂਰ ਰਹਿਣਾ ਹੈ, ਉਹ ਵੀ ਸਭ ਕੁਝ ਸਮਝ ਆ ਜਾਵੇਗਾ। ਜਦੋਂ ਅਸੀਂ ਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ, ਅਰਥ ਸਮਝਾਂਗੇ। ਸੁਖਮਨੀ ਸਾਹਿਬ ਜੀ ਦੀ ਬਾਣੀ ਨੂੰ ਜਦੋਂ ਪਿਆਰ ਦੇ ਨਾਲ ਪੜ੍ਹਦੇ ਹਾਂ, ਇਕੱਲੀ ਇਕੱਲੀ ਗੱਲ ਸਾਨੂੰ ਸਮਝ ਆ ਜਾਵੇਗੀ। ਅਰਥ ਸਮਝਣ ਔਖੇ ਨਹੀਂ ਹੈ, ਬਸ ਸਹਿਜਤਾ ਦੇ ਨਾਲ ਪੜ੍ਹਨ ਦੀ ਲੋੜ ਹੈ। ਗੁਰੂ ਸਾਹਿਬ ਜੀ ਨੇ ਕੀ ਸਮਝਾਇਆ ਹੈ। ਬਾਕੀ ਜੇ ਸਮਝ ਨਾ ਆਵੇ ਤਾਂ ਅਰਥਾਂ ਵਾਲਾ ਗੁਟਕਾ ਸਾਹਿਬ ਲੈ ਲਓ। ਜੇਕਰ ਗੁਟਕਾ ਸਾਹਿਬ ਨਹੀਂ ਲਿਆ ਸਕਦੇ ਤਾਂ ਅੱਜ ਕੱਲ੍ਹ ਤਾਂ ਮੋਬਾਇਲ 'ਤੇ ਔਨਲਾਈਨ ਹੀ ਸਾਰਾ ਕੁਝ ਹੈ, ਉੱਥੋਂ ਵੀ ਤੁਸੀਂ ਅਰਥਾਂ ਵਾਲਾ ਗੁਟਕਾ ਸਾਹਿਬ ਕੱਢ ਕੇ ਗੁਰਬਾਣੀ ਦਾ ਜਾਪ ਕਰ ਸਕਦੇ ਹੋ।
ਤੁਹਾਨੂੰ ਆਪਣੇ ਆਪ ਹੀ ਮਹਿਸੂਸ ਹੋਵੇਗਾ ਕਿ ਤੁਹਾਡੇ ਕਿਹੜੇ-ਕਿਹੜੇ ਦੁੱਖ ਦੂਰ ਹੋ ਰਹੇ ਹਨ। ਇਸ ਬਾਣੀ ਦਾ ਜਾਪ ਕਰਕੇ ਸਤਿਗੁਰੂ ਜੀ ਦੇ ਅੱਗੇ ਰੋਜ਼ ਹੀ ਬੇਨਤੀ ਕਰਿਆ ਕਰੋ ਕਿ ਸਾਡੀ ਝੋਲੀ ਦੇ ਵਿੱਚ ਗੁਰਬਾਣੀ ਪਾਓ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ। ਪਰਮਾਤਮਾ ਜੀ ਦੇ ਕੋਲ ਜਿਹੜੀ ਵੀ ਦਾਤ ਮੰਗੋਗੇ, ਉਹੀ ਮਿਲ ਜਾਵੇਗੀ। ਰਾਤ ਵੇਲੇ ਪਾਠ ਕਰਨ ਲਈ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਨੂੰ ਪੂਰੇ ਸਮਾਂ ਦਿਨ ਦੇ ਵਿੱਚ ਨਹੀਂ ਮਿਲਦਾ। ਰਾਤ ਨੂੰ ਸੌਣ ਲੱਗਿਆਂ ਵੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਜਾਪ ਕਰ ਸਕਦੇ ਹੋ। ਇਹ ਵੀ ਇੱਕ ਪਾਠ ਹੀ ਹੁੰਦਾ। ਸਾਧ ਸੰਗਤ ਜੀ, ਇੱਕ ਡੇਢ ਘੰਟਾ ਚੌਂਕੜਾ ਮਾਰ ਕੇ ਨਹੀਂ ਬੈਠ ਪਾਉਂਦੇ ਤੇ ਇਸ ਨੂੰ ਤੁਸੀਂ ਦੋ ਭਾਗਾਂ ਵਿੱਚ ਵੰਡ ਕੇ ਵੀ ਕਰ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਆਪਾਂ ਹਰ ਰੋਜ਼ ਰਾਤ ਨੂੰ ਸੌਣ ਵੇਲੇ ਇੱਕ ਸ਼ਲੋਕ ਤੇ ਇੱਕ ਅਸ਼ਟਪਦੀ ਦਾ ਜਾਪ ਕਰ ਲਈਏ, ਚੌਵੀ ਦਿਨਾਂ ਦੇ ਵਿੱਚ ਸੰਪੂਰਨ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਭੋਗ ਪਾ ਲਵਾਂਗੇ। ਫਿਰ ਚੌਵੀ ਦਿਨਾਂ ਦੇ ਵਿੱਚ ਇੱਕ ਪਾਠ ਨੂੰ ਸੰਪੂਰਨ ਕਰ ਸਕਦੇ ਹਾਂ। ਪਹਿਲੀ ਅਸ਼ਟਪਦੀ, ਦੂਸਰੇ ਦਿਨ ਦੂਸਰਾ ਸ਼ਲੋਕ, ਇਸ ਤਰ੍ਹਾਂ ਕਰਦਿਆਂ ਕਰਦਿਆਂ ਤੁਹਾਡੀ ਸੁਖਮਨੀ ਸਾਹਿਬ ਜੀ ਦੀ ਗੁਰਬਾਣੀ ਦਾ ਭੋਗ ਪੈ ਜਾਵੇਗਾ। ਸੋ ਸਾਧ ਸੰਗਤ ਜੀ, ਜੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।